ਇੱਕ ਹੋਰ ਸਾਲ ਲੰਘਣ ਲੱਗਾ ਹੈ। ਪਤਾ ਹੀ ਨਹੀਂ ਲੱਗਿਆ 365 ਦਿਨਾਂ ਦੀ ਰੇਲ ਗੱਡੀ ਕਿੱਥੋਂ, ਕਿਵੇਂ ਅਤੇ ਕਿਸ ਤਰ੍ਹਾਂ ਲੰਘ ਗਈ ਹੈ। ਆਓ ਵੇਖੋ, ਨਵਾਂ ਸਾਲ ਆ ਰਿਹਾ ਹੈ। ਆਓ ਸਾਰੇ ਪ੍ਰਣ ਕਰੀਏ ਕਿ ਪਿਛਲੇ ਸਾਲ ਹੋਈਆਂ ਭੁੱਲਾਂ ਅਤੇ ਗਲਤੀਆਂ ਨੂੰ ਦੁਬਾਰਾ ਨਾ ਦੁਹਰਾਈਏ ਅਤੇ ਨਵੇਂ ਸਾਲ ਦੇ ਹਰ ਇੱਕ ਦਿਨ ਨੂੰ ਚੰਗੇ ਅਤੇ ਨੇਕ ਕੰਮਾਂ ਵਿੱਚ ਲਗਾ ਕੇ ਗੁਜ਼ਾਰੀਏ। ਲੋ, ਮਾਲਵਾ ਪਬਲਿਕ ਹਾਈ ਸਕੂਲ ਖਿਆਲਾ ਕਲਾਂ ਮਾਨਸਾ ਦਾ ਕਵਿਸ਼ਰੀ ਜਥਾ ਪੇਸ਼ ਕਰਦਾ ਹੈ ਕਵਿਸ਼ਰੀ, ਇਹ ਇਉਂ ਪੇਸ਼ ਹੈ ਬਈ। ਉੱਠ ਜਾਗ ਤੂੰ ਕਿ ਲੰਮੀ ਨੀਂਦ ਸੌਂ ਗਿਆ, ਹੋਰ ਜ਼ਿੰਦਗੀ ਦਾ ਇੱਕ ਸਾਲ ਹੋ ਗਿਆ। ਸਮਾਂ ਬਲਵਾਨ ਇਹਨੂੰ ਕੌਣ ਹੈ ਸਹਾਰਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ। ਬੰਦਾ ਬਣ ਕਰ ਬੰਦਿਆਂ ਦੀ ਗੱਲ ਤੂੰ, ਐਵੇਂ ਹਰ ਥਾਂ ਖਿਲਾਰ ਨਾ ਵੇ ਝੱਲ ਤੂੰ। ਬੰਦਾ ਹੋ ਕੇ ਕਾਹਤੋਂ ਰਹੇ ਬੰਦਿਆਂ ਨੂੰ ਚਾਰਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ। ਕਰ ਨੇਕੀਆਂ ਤੇ ਖੱਟ ਸਤਿਕਾਰ ਨੂੰ, ਕਾਹਤੋਂ ਚੱਕੀ ਫਿਰੇ ਜ਼ੁਲਮਾਂ ਦੇ ਭਾਰ ਨੂੰ। ਸੱਚ ਕਦੇ ਵੀ ਨਾ ਹੁੰਦਾ ਝੂਠ ਨੂੰ ਸਹਾਰਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ। ਰਾਜਨੀਤੀ ਵਾਲੇ ਪਾਉਣ ਨਿੱਤ ਵੰਡੀਆਂ, ਕਈ ਧਰਮਾਂ ਬਣਾਈਆਂ ਵੱਖ ਡੰਡੀਆਂ, ਪਰ ਰਸਤਾ ਹੈ ਇੱਥੇ ਇੱਕੋ ਕਰਤਾਰ ਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ। ਸਾਡੇ ਦਾਦੇ ਬਾਬੇ ਸਾਰੇ ਇੱਥੋਂ ਤੁਰ ਗਏ, ਵਾਂਗ ਲੂਣ ਦੀ ਡਲੀ ਦੇ ਉਹ ਖੁਰ ਗਏ। ਬੈਠਾ ਰਹਿਣਾ ਨੀ ਮਾਲਕ ਬਣ ਦਰਬਾਰ ਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ। ਚੰਗੇ ਭਾਗਾਂ ਨੂੰ ਪੰਜਾਬ 'ਚ ਤੂੰ ਜੰਮਿਆ, ਜਿਹੜਾ ਕਿਸੇ ਤੋਂ ਗਿਆ ਨਾ ਕਦੇ ਥੰਮਿਆ। ਭਲਾ ਸਭ ਦਾ ਜਟਾਣਾ ਰਹੇ ਪ੍ਰਚਾਰ ਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ, ਨਵੇਂ ਸਾਲ ਦਾ ਸੂਰਜ ਖੜ੍ਹਾ ਵਾਜਾਂ ਮਾਰਦਾ। ਧੰਨਵਾਦ।